ਬੇਅਦਬੀ ਵਾਲਾ ਅਭਿਸ਼ਾਪ ਲੱਗਿਆ ਹੋਇਆ ਹੈ। ਨਿਰੰਤਰ ਧਾਰਮਿਕ ਗ੍ਰੰਥਾਂ ਦੀ, ਮਾਨ ਬਿੰਦੂਆਂ ਦੀ, ਹਰ ਧਰਮ ਦੇ ਹੋ ਰਹੀ ਹੈ ਬੇਅਦਬੀਆਂ, ਔਰ ਇਹਦੇ ਉੱਤੇ ਅਕਾਲੀ ਭਾਜਪਾ ਸਰਕਾਰ ਵੇਲੇ ਵੀ ਇੱਕ ਕਾਨੂੰਨ ਬਣਿਆ ਸੀਗਾ। ਮੈਂ ਕਿਸੇ ਦੇ ਮੂੰਹੋਂ ਇਹ ਗੱਲ ਨਹੀਂ ਸੁਣੀ ਕਿ ਜਿਹੜਾ ਉਹ ਕਾਨੂੰਨ ਬਣਨ ਜਾ ਰਿਹਾ, ਉਹਦੇ 'ਚ ਹਿੰਦੂ ਮਾਨ ਬਿੰਦੂਆਂ ਨੂੰ ਵੀ ਸ਼ਾਮਲ ਕਰਾਉਣ 'ਚੋਂ ਜ਼ੋਰ ਦੇ ਰਹੇ ਨੇ, ਕਿਉਂਕਿ ਐਸਾ ਕੋਈ ਮਸੌਦਾ ਹਾਲੇ ਲੋਕਾਂ ਦੇ ਸਾਹਮਣੇ ਨਹੀਂ ਆਇਆ।
ਸਰਕਾਰ ਨੂੰ ਬੇਨਤੀ ਕਰਦੇ ਆ, ਜੇ ਤੁਸੀਂ ਕਾਨੂੰਨ ਬਣਾਉਣਾ ਤਾਂ ਇਹਨੂੰ ਸਖਤੀ ਦੇ ਨਾਲ ਇਹ ਇੰਪਲੀਮੈਂਟ ਹੋਵੇ। ਆਹ ਨਹੀਂ ਖਾਲੀ ਕਾਨੂੰਨ ਤਾਂ ਪਹਿਲਾਂ ਵੀ ਬਣੇ ਨੇ, ਪਰ ਉਹਨਾਂ ਤੇ ਸਖਤੀ ਨਹੀਂ ਕੀਤੀ ਜਾਂਦੀ।
ਪੰਜਾਬ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦਾ ਜਿਸਲੇ ਰਾਜ ਸੀ, ਗਊ ਨੂੰ ਸਰਵੋੱਚ ਦਰਜਾ ਹਾਸਲ ਸੀਗਾ, ਤੇ ਅੱਜ ਅਗਰ ਇਹ ਸਰਕਾਰ ਕਹਿੰਦੀ ਹੈ ਕਿ ਇਹ ਮਹਾਰਾਜਾ ਰਣਜੀਤ ਸਿੰਘ ਦੇ ਦਿਖਾਏ ਰਸਤੇ ਤੇ ਚੱਲ ਰਹੀ ਹੈ, ਉਸ ਗੱਲ ਦੇ ਉੱਤੇ ਵੀ ਪੂਰਾ ਉਤਰਨ। ਵੈਸੇ ਤਾਂ ਮੈਨੂੰ ਕੋਈ ਉਮੀਦ ਨਹੀਂ ਕਿ ਇਹ ਕਾਨੂੰਨ ਬਣਨ ਤੋਂ ਬਾਅਦ ਵੀ ਕੋਈ ਸੁਧਾਰ ਆਉਣ ਵਾਲਾ। ਉਹਦੀ ਵਜ੍ਹਾ ਕਿਉਂਕਿ ਜਿਹੜੇ ਮੌਜੂਦਾ ਕਾਨੂੰਨ ਹੈ, ਜਿਹਦੇ 'ਚ ਦੋ ਸਾਲ ਦੀ ਸਜ਼ਾ, ਹਾਲੇ ਤੱਕ ਤਾਂ ਉਸ ਕਾਨੂੰਨ ਮੁਤਾਬਕ ਵੀ ਕਿਸੇ ਨੂੰ ਦੋਸ਼ੀ ਨਹੀਂ ਠਹਿਰਾਇਆ ਗਿਆ।
ਅੱਜ ਤੱਕ ਜਿੰਨੇ ਵੀ ਫੜੇ, ਪ੍ਰਸ਼ਾਸਨ ਨੇ ਥੋੜੀ ਫੜੇ ਆ, ਉਹ ਸਾਡੀ ਅਵੇਅਰਨੈਸ ਨਾਲ ਫੜਾਏ ਨੇ, ਸਾਡੇ ਹੀ ਲੋਕਾਂ ਨੇ ਫੜਾਏ ਨੇ। ਜਿਨ੍ਹਾਂ ਨੂੰ ਦੁੱਖ ਹੁੰਦਾ, ਜਿਨ੍ਹਾਂ ਨੂੰ ਲੱਗਦਾ ਵੀ ਇਹ ਕੰਮ ਗਲਤ ਹੋ ਰਿਹਾ, ਉਹਨਾਂ ਲੋਕਾਂ ਨੇ ਫੜਾਇਆ। ਪ੍ਰਸ਼ਾਸਨ ਤੇ ਅੱਖਾਂ ਮੀਚ ਲੈਂਦਾ।
ਉਸ ਬਿੱਲ ਦੇ ਵਿੱਚ ਹਿੰਦੂ ਮਾਨ ਬਿੰਦੂਆਂ ਦੇ, ਹਿੰਦੂ ਦੇਵੀ ਦੇਵਤਿਆਂ ਦੇ, ਗਊ ਮਾਤਾ ਦੇ, ਹਿੰਦੂ ਧਾਰਮਿਕ ਗ੍ਰੰਥਾਂ ਦੇ ਬੇਅਦਬੀ ਵਾਲੇ ਮੁੱਦੇ ਨੂੰ ਵੀ ਸ਼ਾਮਲ ਕੀਤਾ ਜਾਵੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਹੁਣੇ ਮੌਜੂਦਾ Ludhiana ਦੇ ਸਰਕਟ ਹਾਊਸ ਦੇ ਵਿੱਚ, ਜਿੱਥੇ ਹਿੰਦੂ ਨਿਆਏ ਪੀਠ ਦੀ ਮੀਟਿੰਗ ਚੱਲ ਰਹੀ ਹੈ। ਪੰਜਾਬ ਦੇ ਵਿੱਚ ਬੀਤੇ ਲੰਬੇ ਸਮੇਂ ਤੋਂ ਬੇਅਦਬੀਆਂ ਦੇ ਮੁੱਦੇ ਤੇ ਮੁੱਦੇ ਨੂੰ ਲੈ ਕੇ ਸਖਤ ਕਾਨੂੰਨ ਦੀ ਜਿਹੜੀ ਹੈ ਮੰਗ ਜਾਰੀ ਹੈ ਤੇ ਕਈ ਸਰਕਾਰਾਂ ਆਈਆਂ ਤੇ ਗਈਆਂ ਤੇ ਅਜਿਹੇ ਜਿਹੜੇ ਬਿੱਲ ਹੈ ਉਹ ਅਟਕੇ ਰਹਿ ਗਏ, ਤੇ ਹੁਣ ਫਿਰ ਮੁੜ ਦੁਬਾਰਾ ਤੇ ਇਹ ਜਿਹੜੇ ਅ, ਕਾਨੂੰਨ ਨੂੰ ਲੈ ਕੇ ਅ, ਆਵਾਜ਼ ਜਿਹੜੀ ਹੈ ਤੇਜ਼ ਹੁੰਦੀ ਹੋਈ ਨਜ਼ਰ ਆ ਰਹੀ ਹੈ। ਕੀ ਕਹਿਣਾ ਚਾਹੁੰਦੇ ਹੋ?
ਦੋ ਹਜ਼ਾਰ ਪੰਦਰਾਂ ਤੋਂ ਪੰਜਾਬ ਦੇ ਵਿੱਚ ਜਿਹੜਾ ਬੇਅਦਬੀ ਵਾਲਾ ਅਭਿਸ਼ਾਪ ਲੱਗਿਆ ਹੋਇਆ ਹੈ, ਨਿਰੰਤਰ ਧਾਰਮਿਕ ਗ੍ਰੰਥਾਂ ਦੀ, ਮਾਨ ਬਿੰਦੂਆਂ ਦੀ, ਹਰ ਧਰਮ ਦੇ ਹੋ ਰਹੀ ਹੈ ਬੇਅਦਬੀਆਂ, ਔਰ ਇਹਦੇ ਉੱਤੇ ਅਕਾਲੀ ਭਾਜਪਾ ਸਰਕਾਰ ਵੇਲੇ ਵੀ ਇੱਕ ਕਾਨੂੰਨ ਬਣਿਆ ਸੀਗਾ। ਹੁਣ ਵੀ ਮੈਂ ਸਰਕਾਰ ਨੂੰ ਇੱਕ ਅਪੀਲ ਕਰਨੀ ਚਾਹੁੰਦਾ ਕਿ ਇਹ ਕਾਨੂੰਨ ਕਿਤੇ ਕਾਗਜ਼ੀ ਡਾਕੂਮੈਂਟ ਹੀ ਨਾ ਬਣ ਕੇ ਰਹਿ ਜਾਵੇ। ਜਿਹੜਾ ਤੁਸੀਂ ਕਾਨੂੰਨ ਬਣਾਉਣ ਜਾ ਰਹੇ ਹੋ, ਇਹਨੂੰ ਇੰਪਲੀਮੈਂਟ ਵੀ ਕਰਾਈਓ, ਭਾਰਤ ਸਰਕਾਰ ਤੋਂ ਪਾਸ ਵੀ ਕਰਾਈਓ, ਕਿਉਂਕਿ ਜਿੱਥੇ ਤੱਕ ਮੇਰੀ ਸਮਝ ਹੈ, ਜਿੰਨਾ ਚਿਰ ਭਾਰਤ ਸਰਕਾਰ ਤੋਂ ਤਜਵੀਜ਼ ਨਹੀਂ ਮਿਲਦੀ ਰਾਸ਼ਟਰਪਤੀ ਤੋਂ, ਓਨਾ ਚਿਰ ਕੋਈ ਕਾਨੂੰਨ ਕਿਸੇ ਗਿਣਤੀ 'ਚ ਨਹੀਂ ਆਉਂਦਾ। ਇੱਕ ਅੱਜ ਦੀ ਜਿਹੜੀ ਬੈਠਕ ਹਿੰਦੂ ਨਿਆਏ ਪੀਠ ਵੱਲੋਂ ਕੀਤੀ ਗਈ ਆ, ਹਾਲੇ ਤੱਕ ਜੋ ਸਾਡੇ ਚੁਣੇ ਹੋਏ ਪ੍ਰਤੀਨਿਧੀ ਸਾਡੇ ਸਮਾਜ ਦੇ ਨੇ, ਸਾਡੇ ਭਾਵੇਂ ਜਿੱਤੇ ਹੋਏ ਭਾਵੇਂ ਹਾਰੇ ਹੋਏ, ਮੈਂ ਕਿਸੇ ਦੇ ਮੂੰਹੋਂ ਇਹ ਗੱਲ ਨਹੀਂ ਸੁਣੀ ਕਿ ਜਿਹੜਾ ਉਹ ਕਾਨੂੰਨ ਬਣਨ ਜਾ ਰਿਹਾ, ਉਹਦੇ 'ਚ ਹਿੰਦੂ ਮਾਨ ਬਿੰਦੂਆਂ ਨੂੰ ਵੀ ਸ਼ਾਮਲ ਕਰਾਉਣ 'ਚੋਂ ਜ਼ੋਰ ਦੇ ਰਹੇ ਨੇ, ਕਿਉਂਕਿ ਐਸਾ ਕੋਈ ਮਸੌਦਾ ਹਾਲੇ ਲੋਕਾਂ ਦੇ ਸਾਹਮਣੇ ਨਹੀਂ ਆਇਆ। ਅੱਜ ਦੀ ਇਸ ਬੈਠਕ ਦੇ ਮਾਧਿਅਮ ਨਾਲ ਅਸੀਂ ਸਮਾਜ ਦੀ ਗੱਲ ਸਰਕਾਰ ਤੱਕ ਪਹੁੰਚਾਉਣਾ ਚਾਹੁੰਦੇ ਹਾਂ ਤੁਹਾਡੇ ਮਾਧਿਅਮ ਨਾਲ ਕਿ ਉਸ ਬਿੱਲ ਦੇ ਵਿੱਚ ਹਿੰਦੂ ਮਾਨ ਬਿੰਦੂਆਂ ਦੇ, ਹਿੰਦੂ ਦੇਵੀ ਦੇਵਤਿਆਂ ਦੇ, ਗਊ ਮਾਤਾ ਦੇ, ਹਿੰਦੂ ਧਾਰਮਿਕ ਗ੍ਰੰਥਾਂ ਦੇ ਬੇਅਦਬੀ ਵਾਲੇ ਮੁੱਦੇ ਨੂੰ ਵੀ ਸ਼ਾਮਲ ਕੀਤਾ ਜਾਵੇ ਔਰ ਜਿਹੜੀ ਸਜ਼ਾ ਬੇਅਦਬੀ ਗੁਰੂ ਗ੍ਰੰਥ ਸਾਹਿਬ ਦੀ ਜਾਂ ਹੋਰ ਕਿਸੇ ਧਾਰਮਿਕ ਗ੍ਰੰਥ ਦੇ ਉੱਤੇ ਇਸ ਕਾਨੂੰਨ 'ਚ ਸ਼ਾਮਲ ਹੋਣ ਜਾ ਰਹੀ ਹੈ, ਉਹ ਹਿੰਦੂ ਸਮਾਜ ਦੀ ਚਿੰਤਾਵਾਂ, ਮਾਨਤਾਵਾਂ ਨੂੰ ਵੀ ਉਸੇ ਤਰ੍ਹਾਂ ਬਰਾਬਰੀ ਦਾ ਅਧਿਕਾਰ ਦਿੱਤਾ ਜਾਵੇ।
ਜੀ, ਤੇ ਬੀਤੇ ਲੰਬੇ ਸਮੇਂ ਤੋਂ ਕਈ ਬੇਅਦਬੀਆਂ ਦੇ ਜਿਹੜੇ ਆ, ਮੰਦਰਾਂ ਦੀ ਬੇਅਦਬੀ ਦੇ ਵੀ ਜਿਹੜੇ ਮਸਲੇ ਸਾਹਮਣੇ ਆਉਂਦੇ ਰਹੇ ਨੇ। ਕੀ ਲੱਗਦਾ ਹੈ ਕਿ ਜਿਹੜੀ ਚਿੰਤਾ ਤੁਸੀਂ ਜ਼ਾਹਿਰ ਕਰ ਰਹੇ ਹੋ ਕਿ ਹਿੰਦੂ ਧਰਮ ਦੇ ਵੀ ਜਿਹੜੇ ਮਾਪਦੰਡ ਹੈ, ਇਸ ਨੂੰ ਇਸ ਬਿੱਲ ਦੇ ਵਿੱਚ ਸ਼ਾਮਲ ਕੀਤੇ ਜਾਣ, ਕੀ ਕਿਤੇ ਸ਼ੰਕਾ ਹੈ ਮਨ ਦੇ ਵਿੱਚ?
ਬਿਲਕੁਲ ਸ਼ੰਕਾ ਹੈ। ਦੇਖੋ ਜੀ, ਜਦੋਂ ਦੀ ਇਹ ਸਰਕਾਰ ਬਣੀ ਹੈ, ਮੈਂ ਬੜੇ ਸਖਤ ਸ਼ਬਦਾਂ 'ਚ ਗੱਲ ਕਹਿ ਰਿਹਾ ਕਿ ਗਊ ਮਾਸ ਐਡੇ ਵੱਡੇ ਲੈਵਲ ਦੇ ਉੱਤੇ ਪੰਜਾਬ ਦੇ ਵਿੱਚ ਮਿਲਣ ਲੱਗ ਗਿਆ, ਇਹ ਕਿੱਥੋਂ ਆ ਰਿਹਾ? ਕਿੱਥੇ ਗਊਆਂ ਵੱਢੀਆਂ ਜਾ ਰਹੀਆਂ?
ਡੰਗ ਸਾਹਿਬ, ਇੱਕ
ਪਹਿਲਾਂ ਦੇਖੋ ਖੰਨੇ ਦੇ ਵਿੱਚ ਪੈਕਿੰਗ ਦੀ ਫੈਕਟਰੀ ਮਿਲੇ, ਅੰਮ੍ਰਿਤਸਰ ਤਰਨਤਾਰਨ ਰੋਡ ਦੇ ਉੱਤੇ, ਉਸ ਤੋਂ ਪਹਿਲਾਂ ਫਗਵਾੜੇ, ਫਿਰ ਗੁਰਾਇਆ ਰੋਡ ਦੇ ਉੱਤੇ, ਫਿਰ ਲੁਧਿਆਣੇ ਰੜੀ ਮੱਲੇ ਦੇ ਵਿੱਚ, ਖੰਨੇ।
ਤੇ ਲੇਟੈਸਟ ਮੈਂ ਦੱਸਦਾ, ਕੱਲ ਅੰਮ੍ਰਿਤਸਰ ਦੇ ਵਿੱਚ
ਇਹ ਜਿਹੜਾ ਵੀ ਕੰਮ ਹੋ ਰਿਹਾ ਕਿਸੇ ਨਾ ਕਿਸੇ ਪੋਲੀਟੀਕਲ ਬੰਦੇ ਦੀ ਸ਼ਹਿ ਤੇ ਹੀ ਹੋ ਰਿਹਾ ਹੋਣਾ, ਪ੍ਰਸ਼ਾਸਨ ਦੀ ਮਿਲੀ ਭਗਤ ਨਾਲ ਹੀ ਹੋ ਰਿਹਾ ਹੋਣਾ। ਜੇ ਤੁਸੀਂ ਕਾਊ ਸੈਸ ਲੈਂਦੇ ਹੋ, ਗਊਆਂ ਦੀ ਦੇਖਭਾਲ ਕਰਨੀ ਆ।
ਡੰਗ ਸਾਹਿਬ ਡੰਗ ਸਾਹਿਬ ਚੌਦਾਂ ਕੁਇੰਟਲ ਜਿਹੜਾ ਹੈ ਮਾਂਸ ਦੱਸਿਆ ਜਾ ਰਿਹਾ ਹੈ ਤੇ ਐਫ ਆਈ ਆਰ ਵੀ ਦਰਜ ਹੋ ਗਈ ਤੇ ਪੈਕ ਸੀਗਾ ਉਹ ਮਾਂਸ ਜਿਹੜਾ ਸੀਗਾ, ਇਹ ਐਕਸਪੋਰਟ ਕਿੱਥੇ ਹੋ ਰਿਹਾ ਸੀ, ਇਹ ਖਪਾਇਆ ਕਿੱਥੇ ਕਿੱਥੇ ਜਾ ਰਿਹਾ ਹੈ?
ਸਭ ਤੋਂ ਵੱਡੀ ਜਿਹੜੀ ਗੱਲ ਹੈਗੀ ਹੈ ਨਾ, ਇੱਥੇ ਇੱਕ ਸਵਾਲੀਆ ਨਿਸ਼ਾਨ ਜਿਹੜਾ ਮੈਂ ਕਰ, ਇਹ ਕੋਈ ਪੁਲਿਸ ਨਹੀਂ ਫੜ ਰਹੀ, ਸਰਕਾਰ ਨਹੀਂ ਫੜ ਰਹੀ, ਇਹ ਤਾਂ ਹਿੰਦੂ ਸੰਗਠਨ ਫੜ ਰਹੇ ਨੇ। ਪੁਲਿਸ ਨੂੰ ਤੇ ਮੱਲੋ ਮੱਲੀ ਉੱਥੇ ਆਣਾ ਪੈਂਦਾ।
ਕਿਉਂ ਆਣਾ?
ਅਗਰ ਕੋਈ ਕਾਨੂੰਨ ਨਾਮ ਦੀ ਚੀਜ਼ ਹੈਗੀ ਆ, ਅਗਰ ਸਰਕਾਰ ਦਾ ਕੋਈ ਜਲਾਲ ਹੈਗਾ ਤੇ ਸੜਕ ਦੇ ਉੱਤੇ ਕਿਉਂ ਨਹੀਂ ਫੜਦੇ?
ਨਹੀਂ, ਕਾਨੂੰਨ ਤਾਂ ਬਣੇ ਹੋਏ ਹੈ,
ਟਰੱਕ ਜਾਂਦੇ ਨੂੰ ਪੁਲਿਸ ਕਿਉਂ ਨਹੀਂ ਫੜਦੀ? ਕਿਉਂ ਹਿੰਦੂ ਸੰਗਠਨ ਹੀ ਇਹ ਡਿਊਟੀ ਨਿਭਾ ਰਹੇ ਨੇ?
ਮੁਲਾਜ਼ਮ ਤਾਂ ਮੁਸਤੈਦ ਨੇ, ਉਹ ਤਾਂ ਚੈਕਿੰਗ ਕਰਦੇ ਨੇ।
ਕੋਈ ਫਿਰ ਅੱਜ ਤੱਕ ਫੜਿਆ ਤਾਂ ਨਹੀਂ। ਫੜੇ ਤਾਂ ਹਮੇਸ਼ਾ ਹਿੰਦੂ ਸੰਗਠਨਾਂ ਨੇ। ਜਿਹੜਾ ਕੰਮ ਪੁਲਿਸ ਨੂੰ, ਸਰਕਾਰ ਨੂੰ ਕਰਨਾ ਚਾਹੀਦਾ, ਕਰ ਤੇ ਉਹ ਹਿੰਦੂ ਸੰਗਠਨ ਰਹੇ ਨੇ।
ਕੀ ਕੀ ਇਹ ਐਡ ਕੀਤਾ ਜਾਊਗਾ ਉਸ ਬਿੱਲ ਦੇ ਵਿੱਚ, ਕਿਉਂਕਿ ਇਹ ਵੀ ਤਾਂ ਬੇਅਦਬੀ ਹੈ?
ਬਿਲਕੁਲ, ਅਸੀਂ ਅੱਜ ਜਿਹੜੀ ਮੰਗ ਕਰਨ ਜਾ ਰਹੇ ਹਾਂ, ਇਹੀ ਕਰਦੇ ਹਾਂ ਕਿ ਗਊ ਮਾਤਾ ਦੀ ਜਿਹੜਾ ਕਤਲੇਆਮ ਹੋ ਰਿਹਾ, ਉਹਨੂੰ ਵੀ ਬੇਅਦਬੀ ਦੇ ਵਿੱਚ ਲਿਆ ਜਾਵੇ ਤੇ ਮੌਤ ਦੀ ਸਜ਼ਾ ਤਜਵੀਜ਼ ਕੀਤੀ ਜਾਵੇ। ਪੰਜਾਬ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦਾ ਜਿਸਲੇ ਰਾਜ ਸੀ, ਗਊ ਨੂੰ ਸਰਵੋੱਚ ਦਰਜਾ ਹਾਸਲ ਸੀਗਾ ਤੇ ਅੱਜ ਅਗਰ ਇਹ ਸਰਕਾਰ ਕਹਿੰਦੀ ਹੈ ਕਿ ਇਹ ਮਹਾਰਾਜਾ ਰਣਜੀਤ ਸਿੰਘ ਦੇ ਦਿਖਾਏ ਰਸਤੇ ਤੇ ਚੱਲ ਰਹੀ ਆ, ਉਸ ਗੱਲ ਦੇ ਉੱਤੇ ਵੀ ਪੂਰਾ ਉਤਰਨ ਤੇ ਜਿਹੜੀ ਗਊ ਮਾਤਾ ਦੀ ਬੇਅਦਬੀ ਹੋ ਰਹੀ ਹੈ, ਕਤਲ ਹੋ ਰਹੇ ਨੇ, ਮਾਸ ਪੈਕ ਹੋ ਰਿਹਾ, ਪੈਕ ਕਰਨ ਵਾਲੇ ਦੀ ਹਿੰਮਤ ਦੇਖੋ, ਐਡਾ ਇਨਫਰਾਸਟ੍ਰਕਚਰ ਬਣਾਇਆ ਹੋਇਆ, ਨਾ ਕਿਸੇ ਗੁਆਂਢੀ ਨੂੰ ਪਤਾ, ਨਾ ਪ੍ਰਸ਼ਾਸਨ ਨੂੰ ਪਤਾ।
ਪ੍ਰੋਪਰ ਇੱਕ ਕਾਰਖਾਨਾ ਚੱਲਦਾ ਹੈ।
ਇੱਥੇ ਛੋਟੀ ਜੀ ਗੋਲਗੱਪੇ ਦੀ ਰੇਹੜੀ ਲਾ ਲਓ ਤਾਂ ਫੂਡ ਸਪਲਾਈ ਡਿਪਾਰਟਮੈਂਟ ਵਾਲੇ ਆ ਜਾਂਦੇ ਨੇ ਪਾਣੀ ਚੈੱਕ ਕਰਨ, ਤੇ ਉੱਥੇ ਗਊ ਵੱਢੀ ਜਾ ਰਹੀ ਹੈ ਜਿਹੜੀ ਹਿੰਦੂਆਂ ਦੀ ਪੂਜਨੀਕ ਆ, ਤੇ ਇਹਨਾਂ ਨੂੰ ਪਤਾ ਨਹੀਂ ਲੱਗ ਰਿਹਾ। ਤੇ ਇਹ ਬਹੁਤ ਵੱਡਾ ਸਵਾਲੀਆ ਨਿਸ਼ਾਨ ਹੈ ਸਾਡੀ ਸਰਕਾਰ ਦੇ ਉੱਤੇ।
ਤੇ
ਸਰਕਾਰ ਇਸ ਮਾਮਲੇ 'ਚ ਮੈਂ ਟੋਟਲ ਫੇਲ ਸਮਝਦਾ। ਸਰਕਾਰ ਅਗਰ ਚਾਹੁੰਦੀ ਹੈ ਕਿ ਉਹਦਾ ਜਲਾਲ ਪੂਰਾ ਬਣਿਆ ਰਵੇ ਤਾਂ ਹਿੰਦੂਆਂ ਦੀ ਇਸ ਪੀੜਾ ਨੂੰ ਸਮਝੇ ਔਰ ਜਿਹੜੇ ਗੋ ਹਤਿਆਰੇ ਨੇ ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕਰੇ।
ਤੇ ਕੀ ਲੱਗਦਾ ਇਸ ਬਿੱਲ ਦੇ ਕਾਨੂੰਨ ਬਣਨ ਤੋਂ ਬਾਅਦ ਬੇਅਦਬੀਆਂ ਤੇ ਰੋਕ ਠੱਲ ਪਵੇਗੀ?
ਪਏਗੀ, ਜ਼ਰੂਰ ਪਏਗੀ।
ਸਰ, ਤੁਸੀਂ?
ਜਿਹੜਾ ਕਾਨੂੰਨ ਬਣੇਗਾ, ਇਹਦੇ ਵਿੱਚ ਮੈਂ ਤਾਂ ਇਹ ਚਾਹੁੰਦਾ ਵੀ ਸਾਰੇ ਧਰਮਾਂ ਦਾ ਬਰਾਬਰ ਸਤਿਕਾਰ ਕੀਤਾ ਜਾਵੇ। ਇਹ ਨਹੀਂ ਕਿ ਇੱਕ ਤਰਫਾ ਜਿਹੜਾ ਹੈਗਾ ਵੇ ਨਿਰਣੇ ਲਿੱਤਾ ਜਾਵੇ। ਜਿੱਦਾਂ ਕਿ ਹਿੰਦ ਡੰਗ ਸਾਹਿਬ ਨੇ ਦੱਸਿਆ ਕਿ ਹਿੰਦੂ ਧਰਮ ਦੇ ਨਾਲ ਵਿਤਕਰਾ ਨਾ ਕੀਤਾ ਜਾਵੇ, ਜਿੱਦਾਂ ਗੁਰੂ ਚਾਹੇ ਗ੍ਰੰਥ ਸਾਹਿਬ ਹੈ, ਗੁਰੂ ਗ੍ਰੰਥ ਸਾਹਿਬ ਹੈ, ਚਾਹੇ ਗਊ ਹੱਤਿਆ ਹੈ, ਇਸੇ ਤਰ੍ਹਾਂ ਹਰ ਧਰਮਾਂ ਦਾ ਸਨਮਾਨ ਕੀਤਾ ਜਾਵੇ। ਮਤਲਬ ਕਹਿਣ ਦਾ ਵੀ ਕਾਨੂੰਨ ਬਰਾਬਰ ਬਣਿਆ ਜਾਵੇ, ਇੱਕ ਤਰਫਾ ਕਾਨੂੰਨ ਨਾ ਹੋਵੇ ਕਿ ਬਹੁਤ ਸੰਖਿਅਕ ਲੋਕ ਜਿਹੜੇ ਨੇ ਉਹ ਧੱਕਾ ਕਰਕੇ ਇੱਕ ਨੂੰ ਨੱਪ ਕੇ ਕੋਈ ਆਪਣਾ ਕਿਸੇ ਨਾਲ ਨੁਕਸਾਨ ਨਾ ਕੀਤਾ ਜਾਵੇ। ਤੇ ਮੇਰੇ ਕ- ਮਤਲਬ ਕਹਿਣ ਦਾ ਮਤਲਬ ਇਹ ਹੈ ਵੀ ਆਪਣਾ ਕਾਨੂੰਨ ਜਿਹੜਾ ਬਰਾਬਰ ਬਣਿਆ ਜਾਵੇ।
ਤੇ ਡਾਕਟਰ ਸਾਹਿਬ, ਕਿਤੇ ਨਾ ਕਿਤੇ ਬਰਗਾਰੀ, ਬਹਿਬਲ ਕਲਾਂ ਤੇ ਕੋਟਕਪੂਰਾ ਵਰਗੇ ਜਿਹੜੇ ਕਾਂਡ ਹੋਏ, ਕਿਤੇ ਨਾ ਕਿਤੇ ਸਵਾਲੀਆ ਨਿਸ਼ਾਨ ਅ, ਉਸ ਵੇਲੇ ਸਰਕਾਰਾਂ ਤੇ ਵੀ ਉੱਠਿਆ, ਪੁਲਿਸ ਪ੍ਰਸ਼ਾਸਨ ਤੇ ਵੀ ਉੱਠਿਆ। ਕਿੱਦਾਂ ਦੇਖਦੇ ਹੋ ਇਹਨਾਂ ਬੇਅਦਬੀਆਂ ਦੇ ਜਿਹੜੇ ਮੁੱਦੇ ਅ, ਕਿਤੇ ਨਾ ਕਿਤੇ ਉੱਠ ਕੇ ਸਰ ਅ, ਆਪਣੇ ਸਮਾਜ ਦੇ ਉੱਤੇ ਧੱਬਾ ਜਿਹੜਾ ਸਾਬਤ ਹੁੰਦੇ ਨੇ?
ਵੈਸੇ ਤਾਂ ਮੈਨੂੰ ਕੋਈ ਉਮੀਦ ਨਹੀਂ ਕਿ ਇਹ ਕਾਨੂੰਨ ਬਣਨ ਤੋਂ ਬਾਅਦ ਵੀ ਕੋਈ ਸੁਧਾਰ ਆਉਣ ਵਾਲਾ। ਉਹਦੀ ਵਜ੍ਹਾ ਕਿਉਂਕਿ ਜਿਹੜੇ ਮੌਜੂਦਾ ਕਾਨੂੰਨ ਹੈ, ਜਿਹਦੇ 'ਚ ਦੋ ਸਾਲ ਦੀ ਸਜ਼ਾ, ਹਾਲੇ ਤੱਕ ਤਾਂ ਉਸ ਕਾਨੂੰਨ ਮੁਤਾਬਕ ਵੀ ਕਿਸੇ ਨੂੰ ਦੋਸ਼ੀ ਨਹੀਂ ਠਹਿਰਾਇਆ ਗਿਆ। ਇਹ ਵੀ ਕਿਤੇ ਆਈ ਵਾਸ਼ ਨਾ ਹੋ ਜਾਵੇ। ਅਸੀਂ ਇਸ ਚੀਜ਼ ਦੇ ਵਿੱਚ ਆਪਣੀ ਰਿਪਰੈਜ਼ੈਂਟੇਸ਼ਨ ਇਸ ਕਰਕੇ ਰੱਖ ਰਹੇ ਹਾਂ ਕਿ ਕੱਲ੍ਹ ਨੂੰ ਕੋਈ ਕਾਨੂੰਨ ਇੱਕ ਤਰਫਾ ਨਾ ਬਣ ਜਾਵੇ, ਸਭ ਦੇ ਬਰਾਬਰ ਦੇ ਅਧਿਕਾਰ ਹੋਣੇ ਚਾਹੀਦੇ ਆ ਜੋ ਸੰਵਿਧਾਨ ਸਾਨੂੰ ਦਿੰਦਾ। ਇਸ ਕਰਕੇ ਅਸੀਂ ਅੱਜ ਇੱਕ ਮੰਗ ਮੀਟਿੰਗ ਕੀਤੀ ਹੈ ਔਰ ਆਪਣੀ ਰਿਪਰੈਜ਼ੈਂਟੇਸ਼ਨ ਅਸੀਂ ਦੇ ਰਹੇ ਹਾਂ।
ਤੇ ਕਈ ਵਾਰ ਬੇਅਦਬੀ ਜਦ ਹੁੰਦੀ ਹੈ ਤਾਂ ਬੰਦਾ ਜਿਹੜਾ ਹੁੰਦਾ ਹੈ, ਮੋਸਟਲੀ ਕੇਸਾਂ ਦੇ ਵਿੱਚ ਮੰਦਬੁੱਧੀ ਪਾਇਆ ਜਾਂਦਾ ਹੈ। ਕਿੱਦਾਂ ਦੇਖਦੇ ਹੋ?
ਇਹ ਤਾਂ ਆਈ ਵਾਸ਼ ਹੈ। ਮੈਂ ਤੁਹਾਨੂੰ ਕਿਹਾ ਨਾ, ਘਰ ਦੇ ਵਿੱਚ ਆਪਣੇ ਪਿਓ ਦੇ ਨਹੀਂ ਥੱਪੜ ਮਾਰ ਦਿੰਦਾ ਉਹ, ਆਪਣੇ ਕੀ ਕਹਿੰਦੇ ਘਰ ਦੇ ਵਿੱਚੋਂ ਕਿਸੇ ਚੀਜ਼ ਨੂੰ ਅੱਗ ਨਹੀਂ ਲਾ ਦਿੰਦਾ। ਇਹ ਸਭ ਆਈ ਵਾਸ਼ ਹੁੰਦੀ ਹੈ। ਪ੍ਰਸ਼ਾਸਨ ਨੇ ਕਾਨੂੰਨ ਵਿਵਸਥਾ ਕੰਟਰੋਲ ਕਰਨੀ ਹੁੰਦੀ ਹੈ। ਇਹ ਉਹਨਾਂ ਕੋਲ ਇੱਕ ਰਟਿਆ ਰਟਾਇਆ ਸ਼ਬਦ ਹੈ ਕਿ ਮੰਦਬੁੱਧੀ ਸੀ, ਗੱਲ ਨੂੰ ਠੰਡਾ ਕਰਨ ਲਈ।
ਜੀ, ਐਂਡ ਦੇ ਐਂਡ ਕੀ ਕੁਝ ਕਹਿਣਾ ਚਾਹੁੰਦੇ ਹੋ, ਜਾਂ ਤੁਹਾਡੇ ਵੱਲੋਂ ਡੀਸੀ ਨੂੰ ਮੰਗ ਪੱਤਰ ਵੀ ਦਿੱਤਾ ਜਾਊਗਾ ਇਸ ਚੀਜ਼ ਨੂੰ ਲੈ ਕੇ, ਕੀ ਕਹਿਣਾ ਚਾਹੁੰਦੇ ਹੋ?
ਜਿੰਨਾ ਚਿਰ ਪ੍ਰਸ਼ਾਸਨ ਆਪਣੀ ਮੂਲ ਡਿਊਟੀ ਵੱਲ ਨਹੀਂ ਆਊਗਾ, ਜਿੰਨਾ ਚਿਰ ਪ੍ਰਸ਼ਾਸਨ ਕਾਨੂੰਨ ਵਿਵਸਥਾ ਨੂੰ ਕੰਟਰੋਲ ਕਰਨ ਵੱਲ ਨਹੀਂ ਆਊਗਾ, ਓਨਾ ਚਿਰ ਕਿਸੇ ਚੀਜ਼ ਦਾ ਹੱਲ ਨਹੀਂ ਹੋਣਾ। ਹਾਲ ਫਿਲਹਾਲ ਜਿਹੜਾ ਪ੍ਰਸ਼ਾਸਨ ਕਿਸੇ ਹੋਰ ਹੀ ਕੰਮਾਂ 'ਚ ਲੱਗਾ ਹੋਇਆ।
ਸਰ, ਅੱਜ ਮੀਟਿੰਗ ਹੋਈ ਹੈ, ਕਿਤੇ ਨਾ ਕਿਤੇ ਹਿੰਦੂ ਸਮਾਜ ਦੇ ਵੱਲੋਂ ਚਿੰਤਾ ਜ਼ਾਹਿਰ ਕੀਤੀ ਜਾ ਰਹੀ ਹੈ। ਕਿੱਦਾਂ ਦੇਖਦੇ ਹੋ ਇਹਨਾਂ ਸਾਰੀਆਂ ਅ, ਗੱਲਾਂ ਨੂੰ?
ਅੱਜ ਦੇ ਦੋ ਏਜੰਡੇ ਸੀਗੇ ਜੀ। ਇੱਕ ਤਾਂ ਜਿਹੜਾ ਕਾਨੂੰਨ ਬਣ ਰਿਹਾ ਪੰਜਾਬ ਸਰਕਾਰ ਵੱਲੋਂ ਬਈ ਬੇਅਦਬੀਆਂ ਦੇ ਉੱਤੇ, ਅਸੀਂ ਚਾਹੁੰਦੇ ਹਾਂ ਵੀ ਜਿਹੜੀਆਂ ਬੇਅਦਬੀਆਂ ਹੋ ਰਹੀਆਂ ਨੇ, ਚਾਹੇ ਉਹ ਮੰਦਰਾਂ, ਚਾਹੇ ਗੁਰਦੁਆਰੇ, ਚਾਹੇ ਹੋਰ ਕਿਸੇ ਧਾਰਮਿਕ ਸਥਾਨਾਂ ਤੇ ਹੋਣ, ਤਾਂ ਸਭ ਦਾ ਕਾਨੂੰਨ ਜਿਹੜਾ ਬਰਾਬਰ ਬਣੇ।
ਕਿਤੇ ਨਾ ਕਿਤੇ ਧਰਮ ਅ, ਧਰਮ ਤਾਂ ਜਿਹੜਾ ਹੈ ਸਾਂਝਾ ਹੀ ਹੈ।
ਬਿਲਕੁਲ ਬਿਲਕੁਲ ਬਿਲਕੁਲ। ਕਿਸ ਕੋਈ ਵੀ ਧਰਮ ਦੀ ਕਿਸੇ ਦੀ ਬੇਅਦਬੀ ਹੁੰਦੀ ਕਰਦੇ ਤਾਂ ਸ਼ਰਾਰਤੀ ਤੱਤਵ ਨੇ, ਉਹ ਮਾੜੀ ਗੱਲ ਹੈ। ਲੇਕਿਨ ਤੁਸੀਂ ਦੇਖੋ, ਪਿੱਛੇ ਜੇ ਗਊ ਹੱਤਿਆ ਕੱਟੀ, ਗਊ ਨੂੰ ਅ- ਅਸੀਂ ਪੂਜਦੇ ਹਾਂ ਔਰ ਜਗ੍ਹਾ ਜਗ੍ਹਾ ਇਸ ਤਰ੍ਹਾਂ ਦੀਆਂ ਘਟਨਾਵਾਂ ਹੋ ਰਹੀਆਂ।
ਪਹਿਲਾਂ ਵੀ ਜਿਹੜੇ ਕਾਨੂੰਨ ਤਾਂ ਦੇਸ਼ ਦੇ ਵਿੱਚ ਕਾਨੂੰਨ ਪਹਿਲਾਂ ਵੀ ਨੇ, ਪ੍ਰੋਹਿਬਿਟਿਡ ਹੈ, ਉਹ ਚੀਜ਼ਾਂ ਇਲੀਗਲ ਨੇ, ਫਿਰ ਵੀ ਜਿਹੜੇ ਵੱਡੇ ਵੱਡੇ ਕਾਰਖਾਨੇ ਕਿੱਥੇ ਕਿੱਦਾਂ ਬਣ ਜਾਂਦੇ ਨੇ ਲੋਕ, ਕਿੱਦਾਂ ਕੰਮ ਕਰ
ਕਾਨੂੰਨ ਦੇ ਉੱਤੇ ਇੰਪਲੀਮੈਂਟ ਜਿਹੜਾ ਕਰਨਾ ਉਹ ਪ੍ਰਸ਼ਾਸਨ ਦਾ ਕੰਮ ਹੈ, ਲੇਕਿਨ ਪ੍ਰਸ਼ਾਸਨ ਇਸ ਕੰਮ ਦੇ ਵਿੱਚ ਕਿਤੇ ਨਾ ਕਿਤੇ ਫੇਲ ਹੈ ਤੇ ਸਾਡੇ ਸੰਗਠਨਾਂ ਨੂੰ ਜਾਗ ਕੇ
ਇੱਕ ਕੁਐਸਚਨ, ਤੁਹਾਨੂੰ ਨਹੀਂ ਲੱਗਦਾ ਕਿ ਆਸ ਪੜੋਸ ਦੇ ਵਿੱਚ ਗੁਆਂਢੀ ਨੂੰ ਪਤਾ ਹੁੰਦਾ ਕਿ ਨਾਲ ਦੇ ਮਕਾਨ ਦੇ ਵਿੱਚ ਕੀ ਚੱਲ ਰਿਹਾ ਮੱਲੇਦਾਰੀ ਦੇ ਵਿੱਚ, ਫਿਰ ਲੋਕਾਂ ਨੂੰ ਕਿਉਂ, ਲੋਕ ਆਪ ਕਿਉਂ ਨਹੀਂ ਅਵੇਅਰ ਨੇ, ਕਿਉਂ ਨਹੀਂ ਸਵਾਲ ਚੁੱਕਦੇ ਨੇ?
ਮੈਂ ਤੇ ਤੁਹਾਨੂੰ ਪਹਿਲਾਂ ਇਹ ਕਹਿ ਰਿਹਾ ਵੀ ਅੱਜ ਤੱਕ ਜਿੰਨੇ ਵੀ ਫੜੇ ਪ੍ਰਸ਼ਾਸਨ ਨੇ ਥੋੜੀ ਫੜੇ ਆ, ਉਹ ਸਾਡੀ ਅਵੇਅਰਨੈਸ ਨਹੀਂ ਫੜਾਏ ਨੇ, ਸਾਡੇ ਹੀ ਲੋਕਾਂ ਨੇ ਫੜਾਏ ਨੇ। ਜਿਨ੍ਹਾਂ ਨੂੰ ਦੁੱਖ ਹੁੰਦਾ, ਜਿਨ੍ਹਾਂ ਨੂੰ ਲੱਗਦਾ ਵੀ ਇਹ ਕੰਮ ਗਲਤ ਹੋ ਰਿਹਾ, ਉਹਨਾਂ ਲੋਕਾਂ ਨੇ ਫੜਾਇਆ। ਪ੍ਰਸ਼ਾਸਨ ਦੇ ਅੱਖਾਂ ਮੀਚ ਲੈਂਦਾ। ਪ੍ਰਸ਼ਾਸਨ ਤੇ ਤੁਸੀਂ ਦੇਖੋ ਅੱਜ ਦੇ ਹਾਲਾਤ ਦੇ ਵਿੱਚ ਉਹਨਾਂ ਦੀਆਂ ਜੇਬਾਂ ਭਰਦੀਆਂ ਨੇ। ਜਿਹੜੇ ਸਿਵਲ ਅਧਿਕਾਰੀ ਨੇ, ਜਦੋਂ ਉਹਨਾਂ ਦੀ ਜੇਬ ਭਰ ਗਈ ਤਾਂ ਉਹ ਕੋਈ ਵੀ ਕਾਨੂੰਨ ਹੈ ਉਹ ਅੱਖਾਂ ਦੇ ਉੱਤੇ ਸਮਝ ਲਓ ਪੱਟੀ ਬੰਨ੍ਹ ਲੈਂਦੇ ਨੇ। ਸੋ ਇਹਨਾਂ ਨੂੰ ਜਗਾਉਣ ਵਾਸਤੇ ਸਰਕਾਰ ਨੂੰ ਬੇਨਤੀ ਕਰਦੇ ਹਾਂ, ਜੇ ਤੁਸੀਂ ਕਾਨੂੰਨ ਬਣਾਉਣਾ ਤਾਂ ਇਹਨੂੰ ਸਖਤੀ ਦੇ ਨਾਲ ਇਹ ਇੰਪਲੀਮੈਂਟ ਹੋਵੇ। ਆ ਨਹੀਂ ਖਾਲੀ ਕਾਨੂੰਨ ਤਾਂ ਪਹਿਲਾਂ ਵੀ ਬਣੇ ਨੇ, ਪਰ ਉਹਨਾਂ ਦੇ ਉੱਤੇ ਸਖਤੀ ਨਹੀਂ ਕੀਤੀ ਜਾਂਦੀ। ਜੇ ਸਖਤੀ ਕੀਤੀ ਜਾਵੇ ਤਾਂ ਬਾਅਦ ਦੇ ਵਿੱਚ ਇਸ ਤਰ੍ਹਾਂ ਦੀਆਂ ਜਿਹੜੀਆਂ ਦਿੱਕਤ ਨਹੀਂ ਆਏਗੀ।
ਕਿੰਨੀ ਕੁ ਠੇਸ ਪਹੁੰਚਦੀ ਹੈ, ਕਿਉਂਕਿ ਇਹ ਬਹੁਤ ਵੱਡੀ ਜਿਹੜੀ ਹੈ ਗਊ ਨੂੰ ਮਾਤਾ ਮੰਨ ਕੇ ਅਸੀਂ ਪੂਜਦੇ ਹਾਂ, ਲੰਬੇ ਸਮੇਂ ਤੋਂ, ਸਦੀਆਂ ਤੋਂ ਪੂਜਦੇ ਆਏ ਹਾਂ, ਤੇ ਕਿਤੇ ਨਾ ਕਿਤੇ ਬੇਅਦਬੀ ਜਦ ਹੁੰਦੀ ਹੈ ਦਿਲ ਤੇ ਕੀ ਬੀਤਦੀ?
ਦੇਖੋ ਜੀ, ਦਿਲ ਤੇ ਤਾਂ ਹੁਣ ਤੁਹਾਨੂੰ ਦੱਸ ਨਹੀਂ ਸਕਦੇ ਵੀ ਜਦੋਂ ਵੀ ਕਦੀ ਇਸ ਤਰ੍ਹਾਂ ਦੀ ਵੀਡੀਓ ਦੇਖਦੇ ਹਾਂ ਤਾਂ ਮਤਲਬ ਸਮਝ ਲਓ ਵੀ ਅੰਦਰੋਂ ਦਿਲ ਰੋਂਦਾ ਹੈ। ਦੂਸਰਾ, ਜਦੋਂ ਮੰਦਰਾਂ ਦੇ ਵਿੱਚ ਮੂਰਤੀਆਂ ਖੰਡਿਤ ਕੀਤੀਆਂ ਜਾਂਦੀਆਂ ਨੇ, ਉਹ ਵੀ ਬੜੀ ਮੰਦਭਾਗੀ ਘਟਨਾ। ਹੁਣ ਮੈਂ ਇੱਕ ਹੁਣੇ ਹੋਰ ਮੁੱਦਾ ਚੱਲ ਰਿਹਾ ਸੀ ਵੀ ਸ਼ਰੇਆਮ ਹਥਿਆਰਾਂ ਦੇ ਨਾਲ ਸੜਕਾਂ ਦੇ ਉੱਤੇ ਜਿਹੜੇ ਨੇ ਨੌਜਵਾਨ ਆ ਪਿਛਲੇ ਦਿਨੀ ਦੇਖੇ ਗਏ ਨੇ।
ਉਹ ਤਾਂ ਉਹਨਾਂ ਦਾ ਰਾਈਟ।
ਮੈਂ ਦੱਸਦਾ, ਇਸ ਤਰ੍ਹਾਂ ਦਾ ਕੋਈ ਰਾਈਟ, ਕਾਨੂੰਨ ਕੋਈ ਰਾਈਟ ਨਹੀਂ ਦਿੰਦਾ ਵੀ ਤੁਸੀਂ ਹਥਿਆਰ ਲੈ ਕੇ ਸੜਕਾਂ ਦੇ ਉੱਤੇ ਘੁੰਮੋ।
ਪੁਲਿਸ ਨੇ ਤਾਂ ਪ੍ਰੋਟੈਕਸ਼ਨ ਦਿੱਤੀ।
ਮੈਂ ਇਹ ਦੱਸ ਰਿਹਾ, ਜੇ ਪੁਲਿਸ ਉਹਨਾਂ ਨੂੰ ਪ੍ਰੋਟੈਕਸ਼ਨ ਦੇ ਰਹੀ ਹੈ ਉਹ ਬਹੁਤ ਗਲਤ ਹੈ। ਉਹਦੇ ਲਈ ਅਸੀਂ ਮੰਗ ਪੱਤਰ ਕਮਿਸ਼ਨਰ ਸਾਹਿਬ ਨੂੰ ਦਾਂਗੇ। ਜੇ ਇਹਨੇ ਵੀ ਉਹਨਾਂ ਨੂੰ ਪਰਮਿਸ਼ਨ ਦਿੱਤੀ ਹੈ ਹਥਿਆਰਾਂ ਦੀ ਤਾਂ ਉਹ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਨਹੀਂ ਤਾਂ ਸਾਡੇ ਵੀ ਧਾਰਮਿਕ ਐਦਾਂ ਦੇ ਬਹੁਤ ਪ੍ਰੋਗਰਾਮ ਨੇ, ਬੜੇ ਆਯੋਜਨ ਨੇ। ਅਸੀਂ ਤਾਂ ਗਣਪਤੀ ਜੀ ਦੀ ਮੂਰਤੀ ਸਥਾਪਿਤ ਕਰਨੀ ਹੋਵੇ, ਹੁਣ ਆ ਰਹੇ ਨੇ ਅੱਗੇ, ਤਾਂ ਉਹ ਗਲੀ ਦੇ ਵਿੱਚ ਵੀ ਪਰਮਿਸ਼ਨ ਲੈਣੀ ਪੈਂਦੀ ਹੈ। ਕੀ ਇਸ ਤਰ੍ਹਾਂ ਦੇ ਹਥਿਆਰ ਲੈ ਕੇ ਚੱਲਣਾ ਸ਼ਰੇਆਮ ਇਹ ਬਹੁਤ ਮੰਦਭਾਗੀ ਗੱਲ, ਉੱਤੇ ਕੁਝ ਵੀ ਹੋ ਸਕਦਾ। ਇਹ ਚੀਜ਼ਾਂ ਨਹੀਂ ਅਲਾਉ ਕਰਨੀਆਂ ਚਾਹੀਦੀਆਂ।
ਤੇ ਕਾਉ ਸੈਸ ਵੀ ਲਿੱਤਾ ਜਾਂਦਾ ਹੈ ਤੇ ਕਿਤੇ ਨਾ ਕਿਤੇ ਸੜਕਾਂ ਤੇ ਸਟੇ ਗਊ ਮਾਤਾਵਾਂ ਦਿਖਦੀਆਂ ਨੇ ਕਿ ਕੀ ਉਹ ਕੌਣ ਕਿੱਥੇ ਕਿੱਦਾਂ ਆ ਰਹੀਆਂ ਨੇ?
ਸਰਕਾਰ ਕਾਉ ਸੈਸ ਲੈਂਦੀ ਪਰ ਕਾਉ ਸੈਸ ਵੱਲ ਕੋਈ ਧਿਆਨ ਨਹੀਂ ਦਿੰਦਾ। ਜਿਹੜੀਆਂ ਵੀ ਅਗਰ ਧਿਆਨ ਦਿੰਦੇ ਆ ਤਾਂ ਸਾਡੀਆਂ ਜਿਹੜੀਆਂ ਪ੍ਰਾਈਵੇਟ ਸੰਸਥਾਵਾਂ ਨੇ ਉਹ ਗਊਸ਼ਾਲਾ ਬਣਾ ਕੇ ਉਹਨਾਂ ਦੀ ਕੇਅਰ ਕਰਦੀਆਂ ਪਈਆਂ ਨੇ। ਸਰਕਾਰਾਂ ਤੇ ਕਾਉ ਸੈਸ ਦੇ ਨਾਂ ਦੇ ਉੱਤੇ ਰੁਪਈਏ ਇਕੱਠੇ ਕਰਕੇ ਕਿਸੇ ਹੋਰ ਪਾਸੇ ਲਾਉਂਦੀਆਂ ਨੇ। ਇਹ ਸਰਕਾਰ ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਕਦੋਂ ਕਿਹੜੀ ਵੀ ਸਰਕਾਰ ਆਵੇ, ਮੈਂ ਕਿਸੇ ਪਾਰਟੀ ਤੇ ਦੋਸ਼ ਨਹੀਂ ਦਿੰਦਾ, ਤਾਂ ਉਹਨੂੰ ਜਾਗਣਾ ਪਏਗਾ। ਅਸੀਂ ਹੁਣ ਸਾਡੇ ਮਿਨਿਸਟਰ ਬਣੇ ਨੇ ਅਰੋੜਾ ਜੀ, ਉਹਨਾਂ ਨੂੰ ਮਿਲ ਕੇ ਇਸ ਤਰ੍ਹਾਂ ਦੀਆਂ ਜਿੰਨੀਆਂ ਕਮੀਆਂ ਨੇ ਉਹਨਾਂ ਨੂੰ ਦੱਸਾਂਗੇ ਤਾਂ ਕਿ ਉਹਨਾਂ ਦੇ ਧਿਆਨ ਦੇ ਵਿੱਚ ਆਵੇ।
ਵਿੱਚ ਕਈ ਹਾਦਸੇ ਹਾਦਸੇ ਵੀ ਹੁੰਦੇ ਨੇ।
ਦੇਖੋ, ਹਾਦਸੇ ਹੁੰਦੇ ਨੇ, ਉਹਦੇ 'ਚ ਸਾਡੀਆਂ ਵੀ ਗਲਤੀਆਂ ਨੇ।
ਗਊਆਂ ਕਰਕੇ
ਜੇ ਗਊਆਂ ਸੜਕਾਂ ਦੇ ਤੇ ਗਊਸ਼ਾਲਾ ਵਾਲਿਆਂ ਨੂੰ ਜਾਂ ਸਰਕਾਰ ਨੂੰ ਉਹਨਾਂ ਨੂੰ ਲਿਜਾਣਾ ਚਾਹੀਦਾ ਉੱਥੋਂ ਔਰ ਉਹਨਾਂ ਦੇ ਗਲੇ ਦੇ ਵਿੱਚ ਜਿਹੜੇ ਰੇਡੀਅਮ ਪੱਟੇ ਪਾਣੇ ਚਾਹੀਦੇ ਆ। ਹੁਣ ਅਸੀਂ ਮੰਤਰੀ ਸਾਹਿਬ ਦੇ ਧਿਆਨ ਦੇ ਵਿੱਚ ਜਿੰਨੇ ਵੀ ਸ਼ਹਿਰ ਦੇ ਮੁੱਦੇ ਨੇ, ਜੋ ਜੋ ਪ੍ਰੋਬਲਮ ਆ ਰਹੀਆਂ, ਅਰੋੜਾ ਜੀ ਬਣੇ ਨੇ, ਉਹਨਾਂ ਦੇ ਧਿਆਨ 'ਚ ਲਿਆਵਾਂਗੇ। ਉਮੀਦ ਆ ਸਾਨੂੰ ਕਿ ਉਹ ਸਰਕਾਰ ਤੱਕ ਪਹੁੰਚਾਣਗੇ, ਮੁੱਖ ਮੰਤਰੀ ਸਾਹਿਬ ਬਿਲਕੁਲ, ਅਗਰ ਅਸੀਂ ਸਾਰੇ ਇੱਕ ਹੋ ਕੇ ਕਰਾਂਗੇ ਤਾਂ ਕੋਈ ਵੀ ਐਦਾਂ ਦੀ ਗੱਲ ਨਹੀਂ ਜਿਹੜੀ ਨਹੀਂ ਹੱਲ ਹੋ ਸਕਦੀ।
ਕਿ ਹੱਲ ਹੋਣਗੇ?
ਹਰ ਗੱਲ ਦਾ ਹੱਲ ਹੋ ਸਕਦੀ ਹੈ, ਪਰ ਤੁਹਾਡੇ ਤੇ ਏਕਤਾ ਚਾਹੀਦੀ ਆ। ਏਕਤਾ, ਅਸੀਂ ਇੱਕ ਹੋ ਕੇ ਸਾਰੇ ਜਿਹੜੇ ਆ ਇਹ ਲੜਾਈ ਲੜਾਂਗੇ ਔਰ ਸਰਕਾਰ ਨੂੰ ਇਹਦੇ ਵਾਸਤੇ ਜਾਗਣਾ ਪਏਗਾ ਔਰ ਸਰਕਾਰ ਨੂੰ ਇਹ ਕਾਨੂੰਨ ਸਖਤੀ ਨਾਲ ਲਾਗੂ ਕਰਨਾ ਪਏਗਾ।
ਕਿਤੇ ਨਾ ਕਿਤੇ ਚਿੰਤਾ ਜਿਹੜੀ ਹੈ ਜ਼ਾਹਿਰ ਕਰ ਰਹੇ ਨੇ। ਪੰਜਾਬ ਦੇ ਵਿੱਚ ਲੰਬੇ ਸਮੇਂ ਤੋਂ ਬੇਅਦਬੀਆਂ ਨੂੰ ਰੋਕਣ ਦੇ ਲਈ ਅ, ਕਾਨੂੰਨ ਦੀ ਜਿਹੜੀ ਹੈ ਮੰਗ ਕੀਤੀ ਜਾ ਰਹੀ ਸੀ ਤਾਂ ਕਿ ਜਿਹੜੇ ਅ- ਅਜਿਹੀਆਂ ਸਜ਼ਾਵਾਂ ਦਿੱਤੀਆਂ ਜਾਣ ਤਾਂ ਕਿ ਜਿਹੜਾ ਹੈ ਕਿਤੇ ਨਾ ਕਿਤੇ ਬੇਅਦਬੀਆਂ ਤੇ ਜਿਹੜੀ ਹੈ ਰੋਕ ਲੱਗੇ। ਸੋ ਦੇਖਣਾ ਇਹ ਹੋਵੇਗਾ ਕਿ ਇਹ ਕਾਨੂੰਨ ਜਿਹੜਾ ਬਿੱਲ ਹੈ, ਕਾਨੂੰਨ ਬਣਦਾ ਹੈ, ਇੰਪਲੀਮੈਂਟ ਹੁੰਦਾ ਹੈ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਅ, ਕੀ ਕੁਝ ਨਵੀਂ ਅਪਡੇਟ ਨਿਕਲ ਕੇ ਸਾਹਮਣੇ ਆਉਂਦੀ ਹੈ, ਉਹ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਾਂਗੇ। ਦੇਖਦੇ ਰਹੋ Ludhiana live. Camera person Sanjay Sethia ਦੇ ਨਾਲ ਮੈਂ ਅਮਿਤ।